ਇਸ ਸਮੇਂ ਅਸੀਂ Mukerian ਦੇ ਪਿੰਡ ਮਹਿਤਾਬਪੁਰ ਵਿੱਚ ਮੌਜੂਦ ਹਾਂ। ਜੇਕਰ ਤੁਹਾਨੂੰ ਯਾਦ ਹੋਵੇ, ਦੋ ਹਜ਼ਾਰ ਤੇਈ ਦੇ ਵਿੱਚ ਇਹੀ ਤਸਵੀਰਾਂ ਸੇਮ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਹੈ ਤੇ ਦੋ ਹਜ਼ਾਰ ਤੇਈ ਦੇ ਵਿੱਚ ਜੇਕਰ ਇਹ ਤਰਾਸਦੀ ਵਰਤੀ ਸੀ, ਜਦੋਂ ਪਾਣੀ ਟੁੱਟ ਕੇ ਲਾਗੇ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਸੀ, ਜਿਸ ਦੇ ਕਾਰਨ ਕਾਫੀ ਵੱਡਾ ਨੁਕਸਾਨ ਹੋਇਆ। ਸੇਮ ਦੁਬਾਰਾ ਉਹੀ ਵਰਤਾਓ ਜਿਹੜਾ ਪ੍ਰਮਾਤਮਾ ਦੁਆਰਾ ਫੇਰ ਮੁੜ ਕੇ ਉਹੀ ਜਿਹੜਾ ਸ਼ੁਰੂ ਹੋ ਚੁੱਕਾ ਹੈ। ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਦੋ ਫੁੱਟ ਰਹਿ ਚੁੱਕਿਆ ਹੈ ਤੁਸੀਂ ਦੇ ਕੋਲੋਂ, ਤੁਸੀਂ ਦੇ ਕੋਲੋਂ ਸਿਰਫ ਦੋ ਫੁੱਟ ਦੇ ਕਰੀਬ ਪਾਣੀ ਹੈ ਤੇ ਉੱਥੇ ਲਾਗੇ ਪਿੰਡ ਵਾਲਿਆਂ ਦੀ ਬੇਚੈਨੀ ਵੀ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੇ ਉੱਤੇ ਪੂਰੇ ਪਿੰਡ ਵਾਲੇ ਲੋਕ ਖੜੇ ਹੋਏ ਨੇ ਤੇ ਉਹ ਇਸ ਤੁਸੀਂ ਨੂੰ ਪੂਰਨ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਤੇ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ, ਕਿਤੇ ਪਾਣੀ ਰਾਤ ਵੱਧ ਨਾ ਜਾਵੇ ਤੇ ਉਸ ਜਿਹੜਾ ਪਾਣੀ ਆ ਉਹ ਦੁਬਾਰਾ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਘਰਾਂ ਦੇ ਵਿੱਚ ਨਾ ਪਹੁੰਚ ਜਾਵੇ। ਅਸੀਂ ਮੌਕੇ ਤੇ ਮੌਜੂਦ ਗੱਲ ਲੋਕਾਂ ਨਾਲ ਗੱਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਜੀ, ਸਰਪੰਚ ਗ੍ਰਾਮ ਪੰਚਾਇਤ ਮਹਿਤਾਬਪੁਰ।
ਸਰ, ਜੇਕਰ ਗੱਲ ਕਰੀਏ ਪਿਛਲੀ ਵਾਰ ਦੋ ਹਜ਼ਾਰ ਤੇਈ ਦੀ ਤਸਵੀਰਾਂ ਤੋਂ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਦੇ ਵਿੱਚ ਇਸੇ ਤਰ੍ਹਾਂ ਦਾ ਸੇਮ ਹੜ੍ਹ ਆਇਆ ਸੀ, ਕਿੰਨਾ ਕੁ ਨੁਕਸਾਨ ਹੋਇਆ ਸੀ ਉਦੋਂ?
ਦੇਖੋ ਜੀ, ਭਾਰੀ ਮਾਤਰਾ 'ਚ ਨੁਕਸਾਨ ਹੋਇਆ ਸੀ, ਜਾਨੀ ਤੇ ਮਾਲੀ ਨੁਕਸਾਨ ਹੋਇਆ ਸੀ। ਪਿੰਡ ਮਹਿਤਾਬਪੁਰ ਦੀ ਜਿਹੜੀ ਜ਼ਮੀਨ ਹੈ ਉਹ ਸਾਰੀ ਇਸ ਬੈਲਟ ਤੇ ਹੈ, ਪਾਣੀ ਹੇਠ ਮਾਰ, ਹੁਣ ਵੀ ਪਾਣੀ ਦੀ ਮਾਰ ਹੇਠ ਹੈ। ਗੰਨੇ ਦੀ ਖੇਤੀ ਇੱਥੇ ਹੁੰਦੀ ਹੈ ਜੀ ਨੱਬੇ ਪਰਸੈਂਟ, ਉਹ ਤੇਈ ਦੇ ਵਿੱਚ ਤਕਰੀਬਨ ਸਾਰਾ ਹੀ ਗੰਨਾ ਨੱਬੇ ਪਰਸੈਂਟ ਜਿਹੜਾ ਖਤਮ ਹੋ ਗਿਆ ਸੀ ਕਿਸਾਨ ਦਾ। ਉਹਦੇ ਵਿੱਚੋਂ ਤੇਈ ਤੋਂ ਬਾਅਦ ਇੱਕ ਹੀ ਫਸਲ ਕੱਟੀ ਗਈ ਹੈ ਔਰ ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ ਹਜੇ ਸਮਤਲ ਨਹੀਂ ਹੋਈਆਂ, ਬਰਾਬਰ ਨਹੀਂ ਹੋਈਆਂ ਔਰ ਇਹ ਕੰਡੀਸ਼ਨ ਜਿਹੜੀ ਆ ਅੱਜ ਪੱਚੀ 'ਚ ਫੇਰ ਦੁਬਾਰਾ ਰਿਪੀਟ ਹੋ ਰਹੀ ਹੈ।
ਜੇਕਰ
ਜੇਕਰ ਦੁਬਾਰਾ ਇਹੋ ਜਿਹੀ ਸਥਿਤੀ ਤੇਈ ਵਰਗੀ ਬਣ- ਬਣਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਏਰੀਆ ਹੈ ਪਿੱਛੇ, ਇਹ ਤਾਂ ਖੇਤੀ ਕਰਨਾ ਕਿਸਾਨ ਛੱਡ ਦੇਣਗੇ, ਕਿਉਂਕਿ ਬਾਰ-ਬਾਰ ਜ਼ਮੀਨ ਨੂੰ ਬਣਾਉਣਾ, ਤਿਆਰ ਕਰਨਾ ਔਰ ਬਰਬਾਦ ਹੋ ਜਾਣੀ। ਗੰਨੇ ਦੀ ਖੇਤੀ ਜਿਹੜੀ ਡੇਢ ਸਾਲ ਦੀ ਫਸਲ ਹੈ, ਅਗਰ ਡੇਢ ਸਾਲ ਉਸ ਫਸਲ ਨੂੰ ਪਾਲਦੇ ਹੋ ਗਿਆ, ਅੱਜ ਉਹ ਪਲੀ ਹੈ, ਪੂਰੀ ਤਿਆਰ ਹੈ, ਅੱਜ ਮੁੜ ਕੇ ਖਰਾਬ ਹੋ ਜਾਂਦੀ ਹੈ ਤਾਂ ਇੱਕ ਕਿਸਾਨ ਡੇਢ ਸਾਲ ਫੇਰ ਪਿੱਛੇ ਚੱਲ ਜਾਂਦਾ। ਇਹਦੇ ਨਾਲ ਭਾਰੀ ਮਾਤਰਾ 'ਚ ਨੁਕਸਾਨ ਹੈ ਜੀ ਮਹਿਤਾਬਪੁਰ ਦਾ।
ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਅੱਜ ਪਾਣੀ ਦੀ ਸਥਿਤੀ ਕੀ ਹੈ ਪਿੰਡ ਦੇ ਵਿੱਚ?
ਦੇਖੋ ਜੀ, ਜਦੋਂ ਅਸੀਂ ਛੇ ਵਜੇ, ਸਾਢੇ ਛੇ ਵਜੇ ਇੱਥੇ ਆਏ ਸੀ, ਜੇ ਇੱਕ ਘੰਟਾ ਨਾ ਆਉਂਦੇ ਤਾਂ ਹੋ ਸਕਦਾ ਹੈ ਬੰਨ ਜਿੱਥੇ ਅਸੀਂ ਖੜੇ ਹਾਂ ਟੁੱਟ ਜਾਂਦਾ ਤੇ ਪਾਣੀ ਸਾਰਾ ਮਹਿਤਾਬਪੁਰ ਪਿੰਡ ਦੇ ਵਿੱਚ ਵੜ ਜਾਣਾ ਸੀ ਔਰ ਭਾਰੀ ਮਾਤਰਾ ਦੇ ਵਿੱਚ ਜਿਹੜਾ ਪਿੰਡ ਦਾ ਨੁਕਸਾਨ ਹੋਣਾ ਸੀ।
ਅੱਗੇ ਹੋਰ ਕਿੰਨੇ ਪਿੰਡ ਪੈਂਦੇ ਨੇ ਇਸ ਤੋਂ ਗਾਂਹ ਜਿਹੜਾ ਪਾਣੀ ਜਿੱਥੇ ਪਹੁੰਚਦਾ?
ਦੇਖੋ, ਇਹ ਮਹਿਤਾਬਪੁਰ ਹੈ, ਮਿਆਣੀ ਮਲਾਹ ਆ ਸਾਡੇ, ਬਲੋਤੇ, ਸਲਹਿਰੀਆਂ, ਹਲੇੜ, ਮੋਤਲੇ, ਕੋਲੀਆਂ ਤੇ ਸਿੰਬਲੀ ਪੈਂਦਾ। ਇਹ ਖਾਸ ਖਾਸ ਕਰਕੇ ਜ਼ਿਆਦਾ ਜਿਹੜਾ ਪ੍ਰਭਾਵਿਤ ਆ ਮਹਿਤਾਬਪੁਰ ਹੁੰਦਾ, ਜਿਹਦੇ ਸਾਰੇ ਹੀ ਸੰਪਰਕ ਟੁੱਟ ਜਾਂਦਾ ਪਿੰਡਾਂ ਦਾ, ਪਿੰਡ ਦਾ ਸੰਪਰਕ ਜਿਹੜਾ ਆ ਉਹ ਸਾਰੇ ਪਾਸਿਓਂ ਪਾਣੀ ਨਾਲ ਘਿਰਿਆ ਜਾਂਦਾ।
ਹੁਣ ਜਿਹੜਾ ਤੁਸੀਂ ਪੂਰ ਰਹੇ ਹੋ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਕਿਵੇਂ ਇਸ ਨੂੰ ਜਿਹੜਾ ਕਾਰਜ ਕੀਤਾ ਜਾ ਰਿਹਾ?
ਹਾਂਜੀ, ਪ੍ਰਸ਼ਾਸਨ, ਕੱਲ ਅਸੀਂ ਵੀਡੀਓ ਵਗੈਰਾ ਪਾਈਆਂ ਸੀ ਤੁਹਾਡੇ ਮਾਧਿਅਮ ਰਸਤੇ, ਉਹਦੇ ਨਾਲ ਜਿਹੜੇ ਸਾਡੇ ਡਰੇਨ ਵਿਭਾਗ ਦੇ ਐਸਡੀਓ ਆ ਉਹ ਸਵੇਰ ਤੋਂ ਇੱਥੇ ਹੀ ਸਾਡੇ ਮੌਜੂਦ ਸੀ। ਉਹਨਾਂ ਨੇ ਆਪਣੀ ਮਸ਼ੀਨਰੀ ਭੇਜੀ, ਟਰੈਕਟਰ ਭੇਜੇ ਦੇ ਆ। ਅਸੀਂ ਵੀ ਪਿੰਡ ਵਾਲੇ ਜਿਹੜੇ ਨੌਜਵਾਨ ਆ, ਬਜ਼ੁਰਗ ਆ, ਸਾਰੇ ਸਵੇਰ ਤੋਂ ਇੱਥੇ ਜਿਹੜੀ ਇਹ ਟਰੈਕਟਰ ਆ, ਜਿੱਦਾਂ ਦੀ ਕਿਸੇ ਦੀ ਸੇਵਾ ਆ, ਕਰਾਹੇ ਟਰੈਕਟਰ ਸਾਰਿਆਂ ਨਾਲ ਇੱਥੇ ਤੁਸੀਂ ਬੰਨ ਨੂੰ ਪੂਰੇ ਆ।
ਗੱਲ ਦੁਬਾਰਾ ਕਰਦੇ ਦੋ ਹਜ਼ਾਰ ਤੇਈ ਦੇ ਹੜ੍ਹ ਦੀ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਕਾਫੀ ਮਾਲੀ ਨੁਕਸਾਨ ਹੋਇਆ, ਸਾਡੇ ਭਗਵੰਤ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ, ਉਹਨੇ ਕਿਹਾ ਸੀ ਮੁਰਗੀ ਤੋਂ ਲੈ ਕੇ ਜਿਹੜਾ ਸਾਰਾ ਅਸੀਂ ਨੁਕਸਾਨ ਪੂਰਾ ਕਰਾਂਗੇ, ਕੀ ਉਹ ਕਿਸੇ ਨੂੰ ਕੋਈ ਖਰਚਾ ਪਾਣੀ ਮਿਲਿਆ?
ਨਹੀਂ ਜੀ, ਮਿਲਿਆ ਸੀ, ਲੇਕਿਨ ਸਾਰਿਆਂ ਨੂੰ ਨਹੀਂ ਮਿਲਿਆ ਸੀ। ਵਨ ਥਰਡ ਬੰਦੇ ਜਿਹੜੇ ਵਿੱਚ ਰਹਿ ਗਏ ਸੀ ਜਿਨ੍ਹਾਂ ਨੂੰ ਖੇਤਾਂ ਦਾ ਮੁਆਵਜ਼ਾ ਨਹੀਂ। ਮੈਨੂੰ ਖੁਦ ਮੇਰਾ ਉਸ ਟਾਈਮ ਚੌਦਾਂ ਪੰਦਰਾਂ ਕਿੱਲੇ ਗੰਨਾ ਮਰਿਆ ਸੀ, ਉਹਦੇ ਵਿੱਚ ਸਾਨੂੰ ਇੱਕ ਰੁਪਈਆ ਨਹੀਂ ਮਿਲਿਆ।
ਹੁਣ ਜਿਹੜਾ ਮੁੜ ਕੇ ਦੁਬਾਰਾ ਉਸੇ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ। ਜਦੋਂ ਪਾਣੀ ਪਹੁੰਚ ਜਾਂਦਾ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਪਹੁੰਚਿਆ ਸੀ, ਤੁਸੀਂ ਜਿਹੜੀ ਟੁੱਟ ਗਈ ਸੀ, ਉਸ ਤੋਂ ਬਾਅਦ ਦੋ ਸਾਲ ਦਾ ਸਮਾਂ ਬੀਤ ਗਿਆ, ਇਹਦੇ ਵਿੱਚ ਕੋਈ ਇਸ ਤੋਂ ਬਾਅਦ ਇਹਦਾ ਕੋਈ ਨਹੀਂ ਦੇਖ ਰੇਖ ਕੀਤੀ ਗਈ ਵੀ ਅਸੀਂ ਇਸ ਨੂੰ ਦੁਬਾਰਾ ਸਹੀ ਕੀਤਾ ਜਾਵੇ ਤਾਂ ਕਿ ਦੁਬਾਰਾ ਇਹ ਜਿਹੜੀ ਮੁੜ ਕੇ ਸਮੱਸਿਆ ਸਾਡੇ ਤੱਕ ਨਾ ਆਈ ਆਵੇ। ਕੋਈ ਕੀਤੀ ਸੀ ਕਿਸੇ ਹਲਕਾ ਇੰਚਾਰਜ ਤੱਕ ਗੱਲਬਾਤ?
ਅਸੀਂ ਕਈ ਅਸੀਂ ਹਲਕਾ ਇੰਚਾਰਜ ਨੂੰ ਵੀ, ਮੈਜਿਸਟ੍ਰੇਟ ਨੂੰ, ਕਈ ਵਾਰੀ ਐਸਡੀਐਮ ਸਾਹਿਬ ਨੂੰ ਵੀ ਰਿਟਨ ਰੂਪ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੇ ਹਾਂ, ਲੇਕਿਨ ਇੱਕਾ ਦੁੱਕਾ ਮਾੜਾ ਮੋਟਾ ਦੋ ਚਾਰ ਟਰਾਲੀਆਂ ਪਾ ਜਾਂਦੇ ਆ। ਇਹ ਜਿਹੜਾ ਪਹਿਲਾਂ ਵੀ ਤੇਈ ਦੇ ਵਿੱਚ ਵੀ ਜਿਸ ਬੰਨ੍ਹ ਤੇ ਖੜੇ ਆ, ਇਹ ਬੰਨ੍ਹ ਜਿਹੜਾ ਪੂਰਿਆ ਗਿਆ ਸੀ, ਇਹ ਲੋਕਾਂ ਦੁਆਰਾ ਮਿੱਟੀ ਸੇਵਾ ਵਿੱਚ ਬਾਹਰੋਂ ਆਈ ਸੀ, ਜਲੰਧਰ ਤੱਕ, ਕਪੂਰਥਲੇ ਤੱਕ, ਉਸ ਮਿੱਟੀ ਦੇ ਨਾਲ ਇਹ ਬੰਨ੍ਹ ਪੂਰਿਆ ਗਿਆ ਸੀ, ਨਾ ਕਿ ਸਰਕਾਰ ਦੀ ਕਿਸੇ ਮਦਦ ਦੇ ਨਾਲ। ਇਹ ਲੋਕਾਂ ਨੇ ਪਹਿਲੇ ਵੀ ਪੂਰਿਆ, ਅੱਜ ਵੀ ਇਹ ਮਿੱਟੀ ਜਿਹੜੀ ਹੈ ਪ੍ਰੋਵਾਈਡ ਨੇੜੇ ਤੇੜਿਓਂ ਮੰਗ ਕੇ, ਲੋਕਾਂ ਦੀਆਂ ਫਸਲ ਖਰਾਬ ਕਰਕੇ, ਅੱਜ ਚਾਰੇ ਵਾਲੀ ਫ- ਖੇਤ ਪੁੱਟ ਕੇ ਇਸ ਮਿੱਟੀ ਇੱਥੇ ਪ੍ਰੋਵਾਈਡ ਕਰਾਈ ਹੈ, ਤਾਂ ਜਾ ਕੇ ਥੋੜਾ ਜਿਹਾ ਇਹਦਾ ਬੰਨ੍ਹ ਦਾ ਬਚਾਅ ਹੋ ਸਕਿਆ।
ਸਾਡੇ ਨਾਲ ਹੋਰ ਵੀ ਪਿੰਡ ਵਾਲੇ ਮੌਜੂਦ ਆ ਤੇ ਮੌਕੇ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਲੇ ਇਸ ਸਮੇਂ ਬੋਰੀਆਂ ਲਿਆ ਕੇ ਜਿਹੜਾ ਇਸ ਬੰਨ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜਾ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਬੰਨ ਟੁੱਟ ਚੁੱਕਿਆ ਸੀ ਤੇ ਦੁਬਾਰਾ ਉਸੇ ਹੀ ਬੰਨ ਨੂੰ ਫੇਰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜਾ ਪਾਣੀ ਆ ਉਹ ਇਸ ਬੰਨ ਤੋਂ ਤਕਰੀਬਨ ਇੱਕ ਡੇਢ ਫੁੱਟ ਹੀ ਨੀ ਜਿਹੜਾ ਨੀਵਾਂ ਪਾਣੀ ਇਸ ਹੈਗਾ ਆ। ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਬਹਾਦਰ ਸਿੰਘ ਬੱਜੂ ਜੀ, ਲੰਬੜਦਾਰ ਪਿੰਡ ਮਹਿਤਾਬਪੁਰ।
ਜੀ। ਇਸ ਸਮੇਂ ਮੌਕੇ ਦੀ ਸਥਿਤੀ ਦੀ ਗੱਲਬਾਤ ਕਰੀਏ ਤਾਂ ਕਿਹੋ ਜਿਹੇ ਇਸ ਸਮੇਂ ਹਾਲਾਤ ਨੇ ਬੰਨ ਦੇ ਉੱਤੇ?
ਦੇਖੋ ਜੀ, ਅੱਜ ਸਵੇਰ ਤੜਕੇ ਤੋਂ ਹੀ ਛੇ ਵਜੇ ਤੋਂ ਫੋਨ ਆਣੇ ਸ਼ੁਰੂ ਹੋ ਗਏ ਕਿ ਜਿਹੜਾ ਪਾਣੀ ਹੈਗਾ ਉਹ ਵਧਣਾ ਸ਼ੁਰੂ ਹੋ ਗਿਆ ਲਗਾਤਾਰ।
ਜੀ।
ਇੱਥੋਂ ਨਾ ਪਹਿਲੇ ਸਾਲ ਇੱਥੇ ਦੋ ਹਜ਼ਾਰ ਤੇਈ ਚ ਜਦੋਂ ਹੜ੍ਹ ਆਇਆ ਸੀਗਾ, ਇੱਥੇ ਬਹੁਤ ਵੱਡਾ ਪਾੜ ਪੈ ਗਿਆ ਸੀਗਾ। ਅੱਜ ਜਦੋਂ ਸਵੇਰੇ ਬੰਦਿਆਂ ਦੇ ਫੋਨ ਆਏ ਕਿ ਪਾਣੀ ਬਿਲਕੁਲ ਉਸੇ ਪਾੜ ਦੇ ਕਲੋਜ਼ਲੀ ਚੱਲ ਗਿਆ ਹੈਗਾ ਤੇ ਸਾਡੇ ਪਿੰਡ ਨੂੰ ਦੌੜਾ ਪੈ ਗਿਆ।
ਜੀ
ਆਪਾਂ ਆਪਣੇ ਜਿੰਨੇ ਵੀ ਸੰਗ- ਬੰਦੇ ਸੱਜਣ ਮਿੱਤਰੀ ਸਾਰਿਆਂ ਨਾਲ ਲੈ ਕੇ ਇੱਥੇ ਵਿਜ਼ਿਟ ਕੀਤੀ, ਆਪਣੇ ਜੋ ਪ੍ਰਸ਼ਾਸਨ ਦੇ ਸੀਗੇ, ਐਸਡੀਓ ਸਾਹਿਬ ਸੀਗੇ, ਉਹਨਾਂ ਨਾਲ ਰਾਬਤਾ ਕੀਤੀ। ਉਹ ਅੱਠ ਸਾਢੇ ਅੱਠ ਵੀ ਪੁੱਜ ਗਏ, ਫਿਰ ਆਪਾਂ ਵੀ ਪੁੱਜ ਗਏ। ਮਤਲਬ ਕਿ ਫਿਰ ਮਿੱਟੀ ਦੀ ਪ੍ਰੋਬਲਮ ਪੈ ਗਈ, ਮਿੱਟੀ ਵੀ ਪ੍ਰੋਵਾਈਡ ਕਰਾ ਲਈ। ਮਤਲਬ ਪਿੰਡ ਵਾਲਿਆਂ ਪੂਰਾ ਸਹਿਯੋਗ ਦਿੱਤਾ ਤੇ ਅੱਜ ਆਪਾਂ ਇੱਥੇ ਖੜੇ ਹਾਂ।
ਜੀ, ਅੱਗੇ ਹੁਣ ਸਥਿਤੀ ਕਿਵੇਂ ਦੇਖਦੇ ਹਾਂ ਕਿ ਅੱਜ ਰਾਤ ਜਿਹੜੀ ਲੰਘਣੀ ਹੈ, ਪਾਣੀ ਹੋਰ ਵੱਧਦਾ ਤੇ ਜਿਹੜਾ ਪਾਣੀ ਇਹਦੇ ਨਾਲ ਬਰਾਬਰ ਪਹੁੰਚੇ ਸਕਦਾ ਕਿ ਵੈਸੇ ਤਾਂ ਅਰਦਾਸ ਕਰਦੇ ਹਾਂ ਕਿ ਜਿਹੜਾ ਪਾਣੀ ਉਹ ਘਟ ਜਾਵੇ, ਫਿਰ ਵੀ ਅੱਗੇ ਕੀ ਦੇਖਦੇ ਹੋ ਹਾਲਾਤ?
ਜੋ ਸੁਣਨ ਚ ਮਿਲੇ ਕਰਦਾ ਹੈਗਾ ਕਿ ਪਿੱਛੇ ਪਹਾੜਾਂ ਦੇ ਵਿੱਚ ਵਰਖਾ ਬਹੁਤ ਜ਼ਿਆਦਾ ਹੋ ਰਹੀ ਹੈਗੀ ਹੈ ਤੇ ਪਾਣੀ ਜਿਹੜਾ ਪਿੱਛੋਂ ਲਗਾਤਾਰ ਹੀ ਡੈਮ ਦੇ ਵਿੱਚ ਆ ਰਿਹਾ ਹੈਗਾ।
ਜੀ।
ਔਰ ਅਗਰ ਉਹ ਇਸ ਤੋਂ ਜ਼ਿਆਦਾ ਮਤਲਬ ਕਿ ਪੈਂਹਠ ਹਜ਼ਾਰ ਦੇ ਲਗਭਗ ਮੇਰੇ ਖਿਆਲ ਪਾਣੀ ਛੱਡ ਦਿੱਤਾ ਉਹਨਾਂ ਨੇ ਇਸ ਵੇ- ਵੇਲੇ, ਜੇ ਹੋਰ ਪਾਣੀ ਆਉਂਦਾ ਹੈਗਾ ਤੇ ਹੋ ਸਕਦਾ ਪਾਣੀ ਪਿੰਡ 'ਚ ਵੜ ਜਾਏ।
ਕਿਹੋ ਜਿਹੀ ਸਥਿਤੀ ਹੋਵੇਗੀ?
ਸਥਿਤੀ ਦੋ ਹਜ਼ਾਰ ਤੇਈ ਨਾਲੋਂ ਜ਼ਿਆਦਾ ਮਾੜੀ ਹੋਏਗੀ ਜੀ। ਦੋ ਹਜ਼ਾਰ ਤੇਈ ਦੇ ਵਿੱਚ ਕੀ ਹੋਇਆ ਸੀਗਾ ਕਿ ਲੋਕਾਂ ਦੇ ਬਹੁਤ ਸਾਰੇ ਜਿਹੜੇ ਪੱਕੇ ਮਕਾਨ ਸੀ ਪਾੜ ਗਏ ਸੀਗੇ, ਲੋਕਾਂ ਦੇ ਕਰੋੜਾਂ ਰੁਪਏ ਦੇ ਮਕਾਨ ਜਿਹੜੇ ਸੀਗੇ ਉਹ ਮਿੱਟੀ ਹੋ ਗਏ ਸੀਗੇ।
ਉਹਦੇ ਵਿੱਚ ਫਿਰ ਲੋਕਾਂ ਨਾਲ ਇਹ ਮਤਲਬ ਵੀ ਸਾਰੀ ਜ਼ਿੰਦਗੀ 'ਚ ਬੰਦੇ ਕੋਲ ਇੱਕ ਵਾਰੀ ਮਕਾਨ ਬਣਦੇ, ਵਾਰ-ਵਾਰ ਨਹੀਂ ਬਣਦੇ ਹੈਗੇ। ਫਸਲਾਂ ਤਬਾਹ ਹੋ ਗਈਆਂ ਸੀਗੀਆਂ, ਡੰਗਰ ਪਸ਼ੂ ਸਾਰੇ ਰੁੜ ਗਏ ਸੀਗੇ।
ਸਰਕਾਰ ਵੱਲੋਂ ਕਿਹਾ ਗਿਆ ਸੀ ਮੁਆਵਜ਼ਾ ਦਿੱਤਾ ਜਾਵੇਗਾ, ਮੁਰਗੀ ਤੋਂ ਲੈ ਕੇ ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਦਿੱਤਾ ਜਾਵੇਗਾ, ਕਿੰਨਾ ਕੁ ਮੁਆਵਜ਼ਾ ਮਿਲਿਆ?
ਸਰ, ਅਗਰ ਮੁਆਵਜ਼ੇ ਦੀ ਗੱਲ ਕੀਤੀ ਜਾਏ ਤਾਂ ਸਰਕਾਰ ਵੱਲੋਂ ਜੋ ਆਪਾਂ ਪਿੰਡ ਦੇ ਵਿੱਚ ਫੇਸ ਕੀਤਾ, ਇੱਕ ਹਿੱਸਾ ਮੁਆਵਜ਼ਾ ਮਿਲਿਆ, ਤਿੰਨ ਹਿੱਸੇ ਮੁਆਵਜ਼ਾ ਨਹੀਂ ਮਿਲਿਆ ਹੈਗਾ।
ਜੀ।
ਕਿਉਂਕਿ ਪਤਾ ਨਹੀਂ ਉਹ ਕਿਸ ਕੀ- ਕੀ ਕਾਰਨਾਂ ਕਰਕੇ ਸਾਰੇ ਲੋਕਾਂ ਨੂੰ ਪ੍ਰੋਪਰਲੀ ਮੁਆਵਜ਼ਾ ਨਹੀਂ ਮਿਲਿਆ। ਤੇ ਚਲੋ ਬਾਕੀ ਜੋ ਵੀ ਹੈਗਾ ਸਰਕਾਰ ਦੇ ਨਾਲ ਹੀ ਹੈਗਾ, ਪਰ ਫਿਰ ਵੀ ਚਲੋ ਬਚਾਅ ਹੋ ਗਿਆ ਸਾਡਾ।
ਉੱਥੇ ਹੀ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤੇ ਸਾਨੂੰ ਇੱਕ ਇਹ ਵੀਰ ਮਿਲਦਾ ਹੈ। ਗੱਲ ਦੱਸ ਦਈਏ ਕਿ ਇਸ ਵੀਰ ਦੀ ਛੇ ਕਨਾਲਾਂ ਜ਼ਮੀਨ ਹੈ ਤੇ ਇਹ ਵੀਰ ਇਸ ਸਮੇਂ ਮਿੱਟੀ ਜਿਹੜੀ ਹੈ ਉਹ ਇਸ ਅਹ, ਜਿੱਥੇ ਜਗ੍ਹਾ ਪੂਰੀ ਜਾ ਰਹੀ ਹੈ ਉਸ ਨੂੰ ਦਿੱਤੀ ਜਾ ਦੇ ਰਿਹਾ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਲੀ ਪੇਂਟਰ ਹੈ ਜੀ।
ਅੱਛਾ ਜੀ।
ਹਾਂਜੀ, ਪਿੰਡ ਮਹਿਤਾਬਪੁਰ।
ਕੀ ਕੰਮ ਕੀ ਕਰਦੇ ਹੋ ਵੀਰੇ?
ਮੇਰਾ ਪੇਂਟਰ ਦਾ ਕੰਮ ਹੈ।
ਪੇਂਟਰ ਦਾ ਕੰਮ ਆ ਤੁਸੀਂ ਕਰਦੇ। ਕਿੰਨੀ ਜ਼ਮੀਨ ਆ ਤੁਹਾਡੀ?
ਜ਼ਮੀਨ ਵੀ ਛੇ ਕਨਾਲਾਂ ਹੈ।
ਛੇ ਕਨਾਲਾਂ ਜ਼ਮੀਨ ਹੈ।
ਹਾਂਜੀ।
ਤੇ ਮਿੱਟੀ ਦੇ- ਕਿਵੇਂ ਆਇਆ ਵੀ ਮੈਂ ਮਿੱਟੀ ਦੇਵਾਂ? ਇੱਥੇ ਵੱਡੇ ਵੱਡੇ ਕਿਸਾਨ ਬੈਠੇ ਆ, ਉਹ ਚੁੱਪ ਕਰਕੇ ਬੈਠੇ ਰਹੇ, ਤੁਸੀਂ ਕਿਵੇਂ ਮਿੱਟੀ ਦਾ ਜਿਹੜਾ ਇਹੋ ਕਰਤਾ? ਲੋਕ ਤਾਂ ਇੱਕ ਫੁੱਟ ਨਹੀਂ ਮਿੱਟੀ ਦਿੰਦੇ, ਤੁਸੀਂ ਤਾਂ ਪੂਰੇ ਜੀਸੀਬੀ ਬਾੜੀ ਬੈਠੇ ਆ ਖੇਤ ਦੇ ਵਿੱਚ।
ਇਹ ਆਪਣੇ ਪਿੰਡ ਵਾਸਤੇ।
ਪਿੰਡ ਵਾਸਤੇ?
ਹਾਂਜੀ।
ਜੀ।
ਸਾਡਾ ਪਿੰਡ ਸੁਖੀ ਰਹੇ ਸਰ, ਇਹ ਬਹੁਤ।
ਜੀ।
ਹਾਂਜੀ।
ਤੁਸੀਂ ਤਸਵੀਰਾਂ 'ਚ ਦੇਖਿਆ ਕਿ ਕਿਵੇਂ ਇਸ ਸਮੇਂ ਜੋ ਲੋਕ ਨੇ ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਣੀ ਜ਼ਮੀਨ ਜਾਇਦਾਦ ਨੂੰ ਸਾਰਾ ਕੁਝ ਛੱਡ ਕੇ ਜਿਹੜਾ ਪਹਿਲਾਂ ਤਾਂ ਆਪਣੇ ਪਿੰਡ ਬਾਰੇ ਸੋਚ ਰਹੇ ਨੇ ਕਿ ਸਾਡਾ ਪਹਿਲਾਂ ਪਿੰਡ ਬਚਣਾ ਜ਼ਰੂਰੀ ਹੈ। ਉੱਥੇ ਪਿੰਡ ਵਾਸੀਆਂ ਨਾਲ ਗੱਲ ਕਰਕੇ ਕਿਵੇਂ ਦੇਖਦੇ ਹੋ, ਦੁਬਾਰਾ ਫੇਰ ਤੇਈ ਵਾਲੇ ਹਾਲਾਤ ਬਣਦੇ ਜਾ ਰਹੇ ਨੇ, ਕੀ ਲੱਗਦਾ?
ਇਹ ਜੀ ਮਤਲਬ ਸਾਡੇ ਤੇਈ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਪਿੰਡ। ਮੈਂ- ਮੈਂ ਐਜ ਏ ਲੰਬੜਦਾਰ ਮੈਂ ਪਿੰਡ ਮਹਿਤਾਬਪੁਰ ਤੋਂ ਤੇ ਤੇਈ ਵਿੱਚ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਸੀ ਤੇ ਆਪਣੇ ਜਿਹੜੀ ਗਵਰਨਮੈਂਟ ਨੇ ਅਹ, ਗਰਦਾਵਰੀ ਦਾ ਹੁਕਮ ਦਿੱਤਾ ਸੀਗਾ ਪਟਵਾਰੀਆਂ ਨੂੰ ਤੇ ਉਹ ਜੋ ਗਰਦਾਵਰੀਆਂ ਹੋਈਆਂ ਉਹਦੇ ਵਿੱਚ ਬਹੁਤ ਹੀ ਘੱਟ ਮਤਲਬ ਕਹਿਣ ਦਾ ਪੈਸੇ ਮਤਲਬ ਲੋਕਾਂ ਨੂੰ ਮਿਲੇ ਥੋੜ੍ਹਾ ਥੋੜਾ, ਬਾਕੀ ਪਤਾ ਨਹੀਂ ਵੀ ਜਾਂ ਪ੍ਰਸ਼ਾਸਨ ਨੇ ਕਹਿ ਕੇ ਕਟਾਤਾ ਕਿ ਜਾਂ ਕੀ ਹੋਇਆ।
ਜੀ। ਜੀ।
ਤੇ ਜੇ ਕਿਸੇ ਨੂੰ ਮਾੜੇ ਮੋਟੇ ਪੈਸੇ ਮਿਲੇ ਆ, ਮਤਲਬ ਜੇ ਆਖੋ ਮਤਲਬ ਸਹੀ ਢੰਗ ਨਾਲ ਪੈਸੇ ਨਹੀਂ ਮਿ- ਮਿਲ ਸਕੇ।
ਜੀ।
ਤੇ ਜਿਹਦੀ ਕਿਤੇ ਮਤਲਬ ਕਹਿੰਦਾ ਵੀਹ ਕਿੱਲੇ ਜਾਂ ਮਤਲਬ ਅਹ, ਪੱਚੀ ਕਿੱਲੇ ਵੀ ਖਰਾਬ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਪੰਜ ਕਿੱਲੇ ਤੱਕ ਹੀ ਦੇਣੇ ਆ, ਤੇ ਪੰਜ ਕਈ ਇਦਾਂ ਦੇ ਵੀ ਹੈਗੇ ਵੀ ਜਿਹੜੇ ਮਤਲਬ ਪੰਜ ਕਿੱਲੇ ਵੀ ਨਹੀਂ, ਕਿਸੇ ਨੂੰ ਕਿੱਲੇ ਕਿੱਲੇ ਦੇ ਵੀ ਨਹੀਂ ਮਿਲੇ।
ਜੀ।
ਤੇ ਜੇ ਕੋਈ ਮਤਲਬ ਪੈਸੇ ਆਏ ਵੀ ਸੀਗੇ ਤੇ ਉਧਰੋਂ ਮੇਰਾ ਕਹਿੰਦਾ ਵੀ ਉਹ ਪੈਸੇ ਦੁਬਾਰਾ ਫੇਰ ਅ, ਆਪਣੇ ਗਵਰਨਮੈਂਟ ਨੇ ਵਾਪਸ ਲੈ ਲਏ ਤੇ ਦੁਬਾਰਾ ਦਿੱਤੇ ਹੀ ਨਹੀਂ ਗਏ। ਤੇ ਅ, ਸਾਡੀ ਤੇ ਪਰ- ਪ੍ਰਸ਼ਾਸਨ ਨੂੰ ਹੋਰ ਜ਼ੋਰ ਬੇਨਤੀ ਹੈ ਵੀ ਜੇ ਮਤਲਬ ਕਹਿੰਦਾ ਵੀ ਇੰਨਾ ਪਾਣੀ ਜਿਹੜਾ ਹੁਣ ਹਲੇ ਮੌਕੇ ਤੇ ਹੈਗਾ, ਅਸੀਂ ਲੱਗੇ ਆ ਇਹਨੂੰ ਬੰਨ ਨੂੰ ਬੰਨਣ, ਤੇ ਜੇ ਕਿਤੇ ਮਤਲਬ ਕਹਿੰਦਾ ਵੀ ਜਿੱਦਾਂ ਮਤਲਬ ਦੱਸ ਦੱਸ ਰਹੇ ਆ ਵੀ ਉੱਤੇ ਅ, ਆਪਣੇ ਹਿਮਾਚਲ 'ਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਉੱਥੋਂ ਪੰਦਰਾਂ ਸੌ ਪੰਦਰਾਂ ਹਜ਼ਾਰ ਕਿਊਸੈਕ ਪਾਣੀ ਆ ਰਿਹਾ ਤੇ ਗਾੜੀ ਜਿਹੜਾ ਛੱਡ ਛੱਡ ਰਹੇ ਉਹ ਘੱਟ ਛੱਡ ਰਹੇ ਆ।
ਜੀ ਜੀ ਜੀ।
ਤੇ ਜੇਕਰ ਮਤਲਬ ਇਹ ਪਾਣੀ ਆ ਜਿੰਨਾ ਹੈਗਾ ਛੱਡਿਆ, ਇਹਨੂੰ ਵੱਧ ਛੱਡਦੇ ਤਾਂ ਫੇਰ ਮਤਲਬ ਸਾਡੀ ਆ ਜਿਹੜੀਆਂ ਤੁਸੀਆਂ ਤਾਸੀਆਂ ਇਹ ਇਹ ਕੋਈ ਮਾਇਨੇ ਨਹੀਂ ਰਖਾਉਂਦੀਆਂ ਫਿਰ। ਤੇ ਮੇਰੀ ਤੇ ਮਤਲਬ ਪੁਰਜ਼ੋਰ ਸਰਕਾਰ ਨੂੰ ਬੇਨਤੀ ਹੈ ਕਿ ਇਹ ਮੋਤਲਿਆਂ ਤੋਂ ਰੱਖ ਕੇ ਤੇ ਨਸਾਰੇ ਤੱਕ ਜਿਹੜੀ ਆ ਤੁਸੀਂ ਬਣਾ ਕੇ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ ਸੀ, ਸੇਮ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ।
ਹਾਂ
ਉਸ ਤੋਂ ਬਾਅਦ ਕੀ ਪ੍ਰਸ਼ਾਸਨ ਦੇ ਕੋਲ ਤੁਸੀਂ ਗਏ ਕਿ ਸਾ ਆਪਣੀ ਇਹ ਸਮੱਸਿਆ ਲੈ ਕੇ?
ਹਾਂਜੀ
ਕਿਉਂਕਿ ਹਰੇਕ ਸਾਲ ਉਹੀ ਹੁੰਦਾ ਹੈ ਕਿ ਜਦੋਂ ਮੌਕੇ ਤੇ ਪਾਣੀ ਆ ਜਾਂਦਾ ਫੇਰ ਹੀ ਜਿਹੜੀ ਸਾਰੀ ਪ੍ਰਸ਼ਾਸਨ ਨੂੰ ਤਾਂ ਜਿਹੜੇ ਭੱਜ ਦੌੜ ਪੈਂਦੀ ਹੈ ਕਿ ਅਸੀਂ ਕੰਮ ਕਰੀਏ।
ਹਾਂਜੀ। ਹੁਣ ਮੌਕੇ ਤੇ ਜਿਹੜੇ ਆਉਂਦੇ ਆ, ਸਾਡੇ ਕੋਲ ਪ੍ਰਸ਼ਾਸਨ ਆਉਂਦਾ ਆ ਤੇ ਇੱਥੇ ਸਾਨੂੰ ਸਾਨੂੰ ਮਤਲਬ ਕਹਿ ਦਿੰਦੇ ਵੀ ਅਸੀਂ ਕਰ ਦਿਆਂਗੇ ਕੰਮ ਤੁਹਾਡਾ, ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ। ਤੇ ਦੁਬਾਰਾ ਫਿਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਫਿਰ ਜਾ ਕੇ ਜਿਹੜੇ ਬਰਸਾਤ ਆਉਂਦੀ ਦੁਬਾਰਾ ਤੇ ਫਿਰ ਇਦਾਂ ਦੇ ਹਾਲਾਤ ਬਣਦੇ ਆ। ਤਾਂ ਫਿਰ ਮੇਰੇ ਕਹਿੰਦਾ ਅੱਜ ਅਜੇ ਤੱਕ ਮਤਲਬ ਸਾਡੇ ਇੱਧਰ ਇਲਾਕਾ ਇੰਚਾਰਜ ਹੈਗੇ, ਉਹ ਵੀ ਨਹੀਂ ਪਹੁੰਚੇ ਇੱਥੇ। ਤੇ ਮੈਂ ਤੇ ਮਤਲਬ ਪੁਰਜ਼ੋਰ ਬੇਨਤੀ ਕਰਾਂਗਾ ਵੀ ਸਰਕਾਰ ਨੂੰ ਚਾਹੀਦਾ ਵੀ ਸਾਡਾ ਪਿੰਡ ਜਿਹੜਾ ਬਹੁਤ ਵੱਡਾ ਪਿੰਡ ਹੈ ਤੇ ਇਸ ਕਰਕੇ ਸਾਡੇ ਜਿਹੜੇ ਬਾਕੀ ਵੀ ਪਿੰਡ ਨਾਲ ਲੱਗਦੇ ਆ ਤੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ। ਤੇ ਮੇਰੀ ਪੁਰਜ਼ੋਰ ਬੇਨਤੀ ਇਹੋ ਹੀ ਹੈ ਤੇ ਵੀ ਸਰਕਾਰ ਨੂੰ ਕਿ ਇਹ ਜਿਹੜਾ ਸਾਡਾ ਮਸਲਾ ਬਹੁਤ ਚਿਰ ਦਾ ਮਤਲਬ ਕਹਿੰਦਾ ਚੱਲਦਾ ਆਉਣ ਡਿਆ ਤੇ ਇਹ ਇਹ ਆਪਣੇ ਨਾ ਤੁਸੀਂ ਜਿਹੜੀ ਇਹ ਬਣਾ ਕੇ ਇਹਦੇ ਉੱਤੇ ਪੱਕੀ ਆਪਣੇ ਉੱਚੀ ਕਰਕੇ ਤੇ ਇਹਦੇ ਉੱਤੇ ਮਤਲਬ ਪੱਕੀ ਸੜਕ ਬਣਾਈ ਜਾਏ ਤਾਂ ਕਿ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲ ਸਕੇ।
ਜੀ।
ਸਾਡਾ ਪਿੰਡ ਜਿਹੜਾ ਇਹ ਜਿੱਦਾਂ ਤੇਈ ਦੇ ਹਾਲਾਤਾਂ ਤੋਂ ਘਬਰਾਇਆ ਹੋਇਆ ਤੇ ਹੁਣ ਅੱਜ ਵੀ ਉਹੀ ਹਾਲਾਤ ਬਣਨ ਲੱਗੇ ਸੀਗੇ, ਪਰ ਮਤਲਬ ਕਹਿੰਦਾ ਹੁਣ ਆਪਣੇ ਸਾਰਾ ਪਿੰਡ ਹੀ ਇਕੱਠਾ ਹੋ ਕੇ ਪਿਆ ਤੇ ਕੁਝ ਮਤਲਬ ਪ੍ਰਸ਼ਾਸਨ ਨੇ ਵੀ ਕ- ਆਪਣੇ ਸਾਡੀ ਮਦਦ ਕੀਤੀ ਹੈ, ਜੇਸੀਬੀ ਭੇਜੀ ਹੈ ਤੇ ਇਹ ਕਹੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਪਿੰਡ ਦਾ ਵਸਨੀਕ, ਉਹਦੀ ਸਿਰਫ ਸੇਕ ਨਾਲ ਪੈਲੀ ਸੀ ਤੇ ਉਸ ਨੇ ਮਤਲਬ ਅਹ ਨਿਡਰ ਹੋ ਕੇ ਮਤਲਬ ਕਹਿਣ ਦਾ ਪਿੰਡ ਪਿੰਡ ਦੀ ਬਿਹਤਰੀ ਲਈ ਉਹਨੇ ਕਿਹਾ ਵੀ ਠੀਕ ਆ, ਮੇਰੀ ਅਹ ਕੋਈ ਗੱਲ ਨਹੀਂ, ਜੇ ਮੇਰੀ ਫਸਲ ਦਾ ਵੀ ਨੁਕਸਾਨ ਹੁੰਦਾ ਤੇ ਹੋਣ ਦਿਓ, ਪਰ ਪਿੰਡ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਉਹ ਮੁੰਡੇ ਦੀ ਬਹੁਤ ਬਹਾਦਰੀ ਹੈ ਕਿ ਜਿਹਨੇ ਮਿੱਟੀ ਆਪਣੀ ਮਤਲਬ ਸੇਕ ਨਾਲ ਹੀ ਪੈਲੀ ਤੇ ਸੇਕ ਨਾਲ ਹੀ ਕਿਹਾ ਵੀ ਤੁਸੀਂ ਮਿੱਟੀ ਪੁੱਟ ਕੇ ਤੇ ਮਤਲਬ ਤੁਸੀਂ ਉੱਤੇ ਪਾ ਲਓ।
ਪਿੰਡ ਪਹਿਲਾਂ। ਜੀ, ਤੁਸੀਂ ਤਸਵੀਰਾਂ ਦੇਖੀਆਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਇਸ ਸਮੇਂ ਤੁਸੀਂ ਦੇ ਉੱਤੇ ਜਿਹੜਾ ਤੁਸੀਂ ਨੂੰ ਪੂਰਨ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ। ਉਹਨਾਂ ਨੂੰ ਡਰ ਆ ਕਿ ਕਿਤੇ ਦੋ ਹਜ਼ਾਰ ਤੇਈ ਵਰਗੇ ਹਾਲਾਤ ਨਾ ਬਣ ਜਾਣ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੇਮ ਇਹੀ ਤੁਸੀਂ ਇਸ ਜਗ੍ਹਾ ਤੋਂ ਟੁੱਟੀ ਸੀ ਤੇ ਹੁਣ ਲੋਕ ਬੋਰੀਆਂ ਭਰ ਕੇ ਮਿੱਟੀ ਦੀਆਂ ਜਿਹੜੀਆਂ ਇੱਥੇ ਲਗਾ ਰਹੇ ਨੇ। ਦੱਸਦੇ ਕਿ ਨਾਲ ਪ੍ਰਸ਼ਾਸਨ ਵੀ ਜੁੜਿਆ ਆ, ਪ੍ਰਸ਼ਾਸਨ ਵੱਲੋਂ ਵੀ ਇੱਥੇ ਮੌਕੇ ਤੇ ਜੇਸੀਬੀ ਭੇਜੀ ਗਈ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਇਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ ਹੈ ਤਾਂ ਜੋ ਜਿਹੜਾ ਇਹ ਦੋ ਹਜ਼ਾਰ ਤੇਈ ਵਰਗੇ ਹਾਲਾਤ ਨਾ ਬਣਨ। ਮੈਂ ਗੁਰਪ੍ਰੀਤ ਸਿੰਘ ਤੁਹਾਡੇ ਨਾਲ ਹੋਰ ਵੀ ਇਹੋ ਜਿਹੀ ਜਾਣਕਾਰੀ ਲੈ ਕੇ ਸਾਂਝੀ ਕਰਦਾ ਰਵਾਂਗਾ ਜੇਕਰ ਕੋਈ ਕਿਸੇ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ ਮੁਕੇਰੀਆਂ ਦੇ ਵਿੱਚ। ਧੰਨਵਾਦ।